ਮਸ਼ਹੂਰ bollywood ਦੇ ਅਦਾਕਾਰ jasmin bhasin ਨੂੰ ਦਿਖਣਾ ਹੋਇਆ ਬੰਦ। ਜੀ ਹਾਂ, ਉਹਨਾਂ ਦੀ ਅੱਖਾਂ ਦੀ ਰੌਸ਼ਨੀ ਚਲੀ ਗਈ ਹੈ। jasmin bhasin bigg boss 'ਚ ਆ ਚੁੱਕੀ ਹੈ ਨਜ਼ਰ। jasmin bhasin ਨੂੰ ਅਚਾਨਕ ਦਿਸਣਾ ਹੋਇਆ ਬੰਦ ਦੀ ਖਬਰ ਸੁਣ ਕੇ ਉਹਨਾਂ ਦੇ ਫੈਨਸ ਵਿੱਚ ਕਾਫੀ ਸੋਗ ਦੀ ਲਹਿਰ ਫੈਲ ਗਈ ਏ। ਅੱਖਾਂ 'ਚ ਲੈਂਸ ਪਾਉਣ ਮਗਰੋਂ ਆਈ ਸਮੱਸਿਆ, ਅਚਾਨਕ ਗਈ ਅੱਖਾਂ ਦੀ ਰੌਸ਼ਨੀ। ਡਾਕਟਰਾਂ ਅਨੁਸਾਰ ਕੋਰਨੀਆ ਹੋਈਆਂ ਡੈਮੇਜ, ਜੈਸਮੀਨ ਦੀਆਂ ਅੱਖਾਂ 'ਤੇ ਕੀਤੀ ਗਈ ਪੱਟੀ। ਤੁਸੀਂ ਸਾਰੇ ਜਲਦ ਤੋਂ ਜਲਦ ਪ੍ਰੇ ਕਰੋ ਕਿ ਵਾਹਿਗੁਰੂ ਜੀ jasmin bhasin ਜੀ ਦੀ ਜਲਦ ਤੋਂ ਜਲਦ ਅੱਖਾਂ ਦੀ ਰੌਸ਼ਨੀ ਵਾਪਸ ਆਵੇ। ਇਹ ਸਮੱਸਿਆ ਲੈਂਸ ਪਾਉਣ ਮਗਰੋਂ ਹੋਈ ਹੈ। ਉਹਨਾਂ ਦੇ ਅੱਖਾਂ ਵਿੱਚ ਦਰਦ ਅਚਾਨਕ ਹੋਣਾ ਸ਼ੁਰੂ ਹੋ ਗਿਆ ਸੀ। ਤਾਂ ਤੁਸੀਂ ਵੀ ਦੋਸਤੋ, ਅੱਖਾਂ 'ਚ ਲੈਂਸ ਪਾਉਣ ਤੋਂ ਪਹਿਲਾਂ ਹੋ ਜਾਵੋ ਸਾਵਧਾਨ। jasmin bhasin ਜੀ ਨੇ ਮੁੰਬਈ ਆ ਕੇ ਇਲਾਜ ਕਰਵਾਇਆ ਅੱਖਾਂ ਦਾ। ਡਾਕਟਰ ਨੇ ਪੱਟੀ ਉਹਨਾਂ ਦੇ ਅੱਖਾਂ ਉੱਪਰ ਕਰ ਦਿੱਤੀ ਗਈ ਹੈ ਅਤੇ ਕਿਹਾ ਹੈ ਤੁਸੀਂ 4-5 ਦਿਨ ਰੈਸਟ ਕਰਨੀ ਹੈ। ਇਸ ਤਰ੍ਹਾਂ ਅੱਖਾਂ ਤੇ ਪੱਟੀਆਂ ਬੰਨ੍ਹਣ ਕਾਰਨ jasmin bhasin ਬਹੁਤ ਹੀ ਦਰਦ ਦੇ ਵਿੱਚ ਜੂਝ ਰਹੀ ਹੈ। ਇਹ ਘਟਨਾ 17 ਜੁਲਾਈ ਦੀ ਹੈ, ਜਿੱਥੇ ਕਿ ਉਹ ਆਪਣੇ ਸ਼ੋਅ ਲਈ ਤਿਆਰ ਹੋ ਰਹੀ ਸੀ। ਉੱਥੇ ਉਹਨਾਂ ਦੇ ਤਿਆਰ ਹੁੰਦਿਆਂ ਲੈਂਸ ਪਾਉਣ ਲੱਗੇ ਤਾਂ ਉਹਨਾਂ ਦੀਆਂ ਅੱਖਾਂ ਅਚਾਨਕ ਜਲਣ ਲੱਗੀਆਂ, ਜਿਸ ਤੋਂ ਬਾਅਦ ਇਹ ਦਿੱਕਤ ਆਈ।